ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਮਿਰਚ ਨਾਲ। ਮੇਰੇ ਹੱਥ 'ਚ ਆ ਮਿਰਚਾਂ ਤੇ ਇਹ ਖਾਣ 'ਚ ਤੇ ਲੱਗਦੀਆਂ ਸਵਾਦ, ਤੇ ਜਦੋਂ ਕੋਈ ਗੱਲ ਕਰੇ ਨਾ ਉਹੋ ਜਿਹੀ ਤੇ ਫਿਰ ਇਹ ਕੌੜੀਆਂ ਵੀ ਬੜੀਆਂ ਲੱਗਦੀਆਂ ਹਨਾ। ਰੱਬ ਸਬਜ਼ੀ ਭਾਜੀ 'ਚ ਪਾਓ ਤੇ ਮਿਰਚਾਂ ਦਾ ਮਿਰਚ ਮਤਲਬ ਕਿ ਜਿੰਨਾ ਚਿਰ ਇਹ ਸਬਜ਼ੀ 'ਚ, ਰੋਟੀ 'ਚ, ਮਤਲਬ ਕਿਸੇ ਚੀਜ਼ 'ਚ ਪੈਣ ਨਾ ਨਾ ਖਾਣ ਵਾਲੀ 'ਚ, ਤੇ ਉਨੀ ਦੇਰ ਤੱਕ ਉਹਦਾ ਟੇਸਟ ਨਹੀਂ ਆਉਂਦਾ ਹਨਾ, ਉਨੀ ਦੇਰ ਤੱਕ ਸਵਾਦ ਨਹੀਂ ਲੱਗਦੀ। ਤੇ ਜੇ ਇਹੋ ਹੀ ਮਿਰਚ ਆਪਾਂ ਨੂੰ ਕੋਈ ਗੱਲਾਂ ਗੱਲਾਂ ਦੇ ਵਿੱਚ ਗੱਲ ਕਹਿ ਜੇ ਤੇ ਸੱਚੀ ਗੱਲ ਕਹਿ ਦੇ, ਤੇ ਫਿਰ ਇਹੋ ਮਿਰਚ ਆਪਾਂ ਨੂੰ ਲੱਗਦੀ ਬੜੀ, ਫਿਰ ਮਤਲਬ ਕਿ ਆਪਾਂ ਨੂੰ ਬੜੀਆਂ ਮਿਰਚਾਂ ਲੱਗਦੀਆਂ ਹਨਾ। ਤੇ ਵੇਲੋ ਮਿਰਚ ਦੇ ਵੀ ਦੋ ਫਾਇਦੇ ਆ, ਇੱਕ ਫਾਇਦਾ ਤੇ ਇੱਕ ਨੁਕਸਾਨ ਵੇਖ ਲਓ ਹਨਾ। ਤੇ ਜੇ ਆਪਾਂ ਖਾਣ ਵਾਲੀ ਚੀਜ਼ ਇਹਨੂੰ ਪਾਉਂਦੇ ਆ ਤੇ ਨਹੀਂ ਪਾਉਂਦੇ ਤੇ ਇਹਦਾ ਆਪਾਂ ਨੂੰ ਮਤਲਬ ਕਿ ਉਹ ਖਾਣ ਵਾਲੀ ਚੀਜ਼ ਦਾ ਫਿਰ ਆਪਾਂ ਨੂੰ ਕੋਈ ਟੇਸਟ ਨਹੀਂ ਲੱਗਦਾ ਹਨਾ, ਮਤਲਬ ਕਿ ਸਵਾਦ ਨਹੀਂ ਲੱਗਦੀ। ਤੇ ਜੇ ਗੱਲਾਂ 'ਚ ਕੋਈ ਗੱਲ ਕਰਦੇ ਆਪਾਂ ਨੂੰ ਉਹ ਚੀਜ਼, ਤੇ ਫਿਰ ਆਪਾਂ ਨੂੰ ਮਿਰਚਾਂ ਬੜੀਆਂ ਲੱਗਦੀਆਂ। ਤੇ ਸੱਚੀ ਗੱਲ ਦੀਆਂ ਤੇ ਵੈਸੇ ਬੜੀਆਂ ਮਿਰਚਾਂ ਲੱਗਦੀਆਂ।
ਨਾਨੀ ਤੱਤੀਆਂ ਗੱਲਾਂ।
ਤੇ ਅੱਜ ਬਣਾਉਣ ਲੱਗੇ ਆ ਆਪਾਂ ਲੂਣ ਵਾਲੇ ਚੌਲ। ਤੁਸੀਂ ਕਹੋਗੇ ਤੁਸੀਂ ਚੌਲ ਬੜੇ ਬਣਾਉਂਦੇ ਜੇ ਲੂਣ ਵਾਲੇ, ਤੇ ਸਾਡੇ ਘਰ ਜਦੋਂ ਸਬਜ਼ੀ ਨਾ ਕੋਈ ਬਣੀ ਹੋਵੇ ਨਾ, ਤੇ ਅਸੀਂ ਪਹਿਲ ਫਿਰ ਕਿਹਨਾਂ ਨੂੰ ਦਿੰਦੇ ਆ ਲੂਣ ਵਾਲੇ ਚੌਲਾਂ ਨੂੰ ਵੀ। ਅੱਜ ਪ੍ਰਭ ਘਰੇ ਸੀਗਾ, ਵੈਸੇ ਪ੍ਰਭ ਤੇ ਜਦੋਂ ਸਕੂਲ ਗਿਆ ਹੋਵੇ ਨਾ, ਉਦੋਂ ਤੇ ਫਿਰ ਕੋਈ ਨਾ ਕੋਈ ਸਬਜ਼ੀ ਬਣੀ ਹੁੰਦੀ ਆ, ਜਾਂ ਫਿਰ ਮੈਨੂੰ ਪਰੌਂਠੇ ਵਗੈਰਾ ਵੀ ਬਣਾ ਦਿੰਦੀ ਹੁੰਦੀ ਆ। ਤੇ ਅੱਜ ਪ੍ਰਭ ਘਰੇ ਸੀਗਾ ਤੇ ਸਬਜ਼ੀ ਕੋਈ ਨਹੀਂ ਹੈਗੀ। ਰਾਤੀ ਵੀ ਤੁਹਾਨੂੰ ਪਤਾ ਮੈਂ ਤੇ ਰੋਟੀ ਖਾਣੀ ਨਹੀਂ, ਤੇ ਪ੍ਰਭ ਨੇ ਖਾਧੀ, ਤੇ ਪ੍ਰਭ ਨੇ ਮੈਗੀ ਬਣਾ ਕੇ ਖਾ ਲਈ, ਤੇ ਪਾਪਾ ਇਹਦੇ ਨੇ ਵੀ ਨਹੀਂ ਖਾਧੀ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਲੂਣ ਵਾਲੇ ਚੌਲ, ਤੇ ਰਾਤ ਨੂੰ ਬਣਾਵਾਂਗੇ ਆਪਾਂ ਚਣਿਆਂ ਦੀ ਸਬਜ਼ੀ ਅੱਜ ਸ਼ਾਇਦ। ਤੇ ਹੁਣ ਆਪਾਂ ਚੌਲ ਜਿਹੜੇ ਉਹ ਚੁਣ ਕੇ ਰੱਖ ਲਏ ਆ। ਮੈਨੂੰ ਨਾ ਜਿੰਨੀ ਦੇਰ ਤੱਕ ਚੌਲਾਂ ਨੂੰ ਚੁਣਿਆ ਨਾ ਹੋਵੇ ਨਾ, ਮੈਨੂੰ ਉਨੀ ਦੇਰ ਤੱਕ ਖਾਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਕਈ ਵਾਰ ਨਾ ਸੁੰਡੇ ਹੁੰਦੇ ਆ। ਤੇ ਪਰ ਨਹੀਂ, ਆਪਾਂ ਜਿਹੜੇ ਚੌਲ ਆਪਾਂ ਲੈਂਦੇ ਆ ਇਹ ਬਿਲਕੁਲ ਵਧੀਆ ਹੁੰਦੇ ਆ। ਤੇ ਹੁਣ ਆਪਾਂ ਜਲਦੀ ਜਲਦੀ ਬਸ ਤੜਕਾ ਲਿਆ ਕੱਟ, ਤੇ ਨਾਲ ਵਿੱਚ ਪਾਵਾਂਗੇ ਨਿਊਟਰੀ ਤੇ ਬਣਾਵਾਂਗੇ ਚੌਲ। ਤੇ ਤੁਸੀਂ ਕਹੋਗੇ ਕਿ ਡਾਈਟਿੰਗ ਕਰਦੇ ਜੇ ਉੱਦਾਂ ਤੁਸੀਂ ਤੇ ਚੌਲ ਖਾਂਦੇ ਜੇ ਫਿਰ ਵੀ, ਪਰ ਮੈਂ ਮਤਲਬ ਕਿ ਡਾਈਟਿੰਗ ਦਾ ਇਹ ਹੈ ਕਿ ਜੇ ਮੈਂ ਇਸ ਟਾਈਮ ਚੌਲ ਖਾਧੇ ਆ ਨਾ, ਜਾਂ ਕੋਈ ਵੀ ਚੀਜ਼ ਮੈਂ ਇਸ ਟਾਈਮ ਖਾਧੀ ਆ, ਤੇ ਮੈਂ ਰਾਤ ਦੀ ਰੋਟੀ ਜਿਹੜੀ ਸਕਿਪ ਕਰ ਲਈ ਹੁੰਦੀ ਆ। ਇਸ ਕਰਕੇ ਫਿਰ ਇਸ ਟਾਈਮ ਮੈਂ ਖਾ ਲੈਂਦੀ ਆ ਚੌਲ, ਰਾਤ ਨੂੰ ਘੱਟ ਹੀ ਖਾਂਦੀ। ਜੇ ਵੱਧ ਗਏ ਨਾ, ਇਹ ਰਾਤ ਨੂੰ ਪ੍ਰਭ ਤੇ ਪ੍ਰਭ ਦੇ ਪਾਪਾ ਨੇ ਖਾਣੇ ਆ, ਤੇ ਇਸ ਕਰਕੇ ਫਿਰ ਆਪਾਂ ਖਾ ਲਈਦੇ ਚੌਲ। ਸਵੇਰ ਦੇ ਟਾਈਮ ਖਾ ਲੈਂਦੀ ਹੁੰਦੀ ਮੈਂ, ਸ਼ਾਮ ਦੇ ਟਾਈਮ ਨਹੀਂ ਖਾਂਦੀ ਹੁੰਦੀ। ਚਲੋ ਹੁਣ ਆਪਾਂ ਜਲਦੀ ਜਲਦੀ ਬਣਾ ਲਈਏ ਰੋਟੀ, ਤੜਕਾ ਲਾ ਲਈਏ ਚੌਲਾਂ ਨੂੰ। ਤੇ ਕਿਚਨ 'ਚ ਅੱਜ ਮੈਂ ਨਾ ਸਵੇਰ ਦੀ ਨਹੀਂ ਵੜੀ, ਅੱਜ ਬਾਹਰ ਪੈਂਦਾ ਪਿਆ ਮੀਂਹ। ਇੱਧਰ ਵੇਖੋ ਆਪਣਾ ਬਾਹਰ ਮੀਂਹ ਪੈਣ ਡਿਆ ਅੱਜ ਤੇ ਉਹਦਾ ਕਰਕੇ ਅੱਜ ਮੌਸਮ ਬੜਾ ਹੀ ਠੰਡਾ ਹੋਇਆ ਸਵੇਰ ਦਾ। ਤੇ ਅੱਜ ਮੈਂ ਕਿਚਨ 'ਚ ਸਵੇਰ ਦੀ ਇਸ ਕਰਕੇ ਨਹੀਂ ਆਈ ਕਿਉਂਕਿ ਕਿਚਨ ਸਵੇਰੇ ਸਵੇਰ ਮੈਂ ਜਦੋਂ ਚਾਹ ਬਣਾਈ, ਪਾਣੀ ਗਰਮ ਕੀਤਾ, ਫਿਰ ਮੈਂ ਉੱਥੇ ਹੀ ਬੈਠ ਕੇ ਅਸੀਂ ਚਾਹ ਪੀ ਲਈ ਤੇ ਚਾਹ ਪੀ ਕੇ ਫਿਰ ਮੈਂ ਲੱਗੀ ਪਾਠ ਕਰਨ ਤੇ ਪ੍ਰਭ ਲਾਗੇ ਪਿਆ ਸੀ ਪੜ੍ਹਨ, ਤੇ ਇਸ ਕਰਕੇ ਫਿਰ ਪ੍ਰਭ ਆ ਵੀ ਨਹੀਂ ਚੱਲਦਾ ਛੇਤੀ ਹੁਣ, ਆ ਵੀ ਨਵਾਂ ਲੈਣ ਵਾਲਾ ਹੀ ਹਨਾ, ਕਿੰਨੇ ਟਾਈਮ ਬਾਅਦ ਹੀ ਚੱਲਦਾ ਜੀ।
ਆਹੋ।
ਤੇ ਮੈਨੂੰ ਲੱਗਦਾ ਆਪਣੀ ਢੋਹ ਦੇ ਵਿੱਚ ਇੱਕ ਹੈਗਾ ਵਾ, ਦੋ ਲੈ ਕੇ ਆਈ ਹਾਂ ਮੈਂ ਦੋ ਮੇਲੇ ਤੋਂ।
ਹਮ।
ਗਾਇਸ ਇਹੀ ਰੈਗੂਲੇਟਰ ਜੇ ਆਪਾਂ ਲੈਣ ਜਾਈਏ ਨਾ ਦੁਕਾਨ ਤੋਂ ਤੇ ਇਹ ਆਪਾਂ ਨੂੰ ਮਿਲਦਾ ਵਾ ਕਮ ਸੇ ਕਮ ਸੌ ਰੁਪਈਏ ਦਾ। ਤੇ ਮੈਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਾ ਮੇਲੇ ਮੂਲੇ ਤੋਂ ਲੈਂਦੀ ਹੁੰਦੀ ਆ। ਇਹ ਮੈਂ ਮੇਲੇ ਤੋਂ ਲਿਆ ਸੀ, ਇਹ ਵੀਹਾਂ ਰੁਪਈਆਂ ਦਾ ਤੇ ਇਹਨੂੰ ਦੋ ਸਾਲ ਹੋ ਗਏ ਆ। ਤੇ ਇੱਕ ਹੋਰ ਲਿਆ ਸੀ, ਮੈਨੂੰ ਲੱਗਦਾ ਉਹਦੇ ਵਿੱਚ ਹੋਣਾ ਵਾ, ਜਾਂ ਫਿਰ ਉਹ ਲਗਾ ਲਾ ਲਿਆ ਸੀਗਾ ਤੇ ਪਤਾ ਨਹੀਂ ਕੀ ਹਿਸਾਬ ਕਿਤਾਬ। ਵੇਖਦੀ ਆ ਜੇ ਢੋਹ ਦੇ ਵਿੱਚ ਹੋਇਆ ਨਾ ਠੀਕ ਆ, ਨਹੀਂ ਤੇ ਫਿਰ ਆਪਾਂ ਨੂੰ ਫਿਰ ਕਿਸੇ ਮੇਲੇ ਦੀ ਵੇਟ ਕਰਨੀ ਪੈਣੀ। ਹੁਣ ਆਪਣਾ ਮੇਲਾ ਨਹੀਂ ਨਾ ਕੋਈ ਵੀ ਹੈਗਾ, ਠੱਠੇ ਹੈਗਾ ਸੀ ਉਦੋਂ ਤੇ ਆਪਾਂ ਗਏ ਹੀ ਨਹੀਂ ਮੇਲਾ।
ਇਹ ਹੁਣ ਆਉਣਾ ਜੇ ਮੇਲਾ ਆ ਜਿਹੜਾ ਪਿੰਡ ਵਾਲਾ, ਉਹ ਵੀ ਪਰ ਨਗਰ ਕੀਰਤਨ ਹੁੰਦਾ ਮੇਲਾ।
ਕਿੱਥੇ?
ਇੱਥੇ ਅਗਲੇ ਅਗਲੇ ਮਹੀਨੇ।
ਇੱਥੇ ਕਿੱਥੇ? ਉਹ ਤੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਹਨਾ, ਉਹਦੇ ਤੇ ਨਹੀਂ ਇੰਨੀਆਂ ਦੁਕਾਨਾਂ ਦੁਕਾਨਾਂ ਹੁੰਦੀਆਂ ਤੇ ਵੈਸੇ ਹੀ ਨਾਰਮਲ ਮਤਲਬ ਕਿ ਉਹ ਤੇ ਇੱਥੇ ਬੱਚਿਆਂ ਦਾ ਨਗਰ ਕੀਰਤਨ ਆਉਂਦਾ ਹੁੰਦਾ, ਜਿਹੜਾ ਸਾਡੇ ਇੱਥੇ ਸਰਹਾਲੀ ਦੇ ਵਿੱਚ ਸਕੂਲ ਹੈ ਨਾ ਵੱਡਾ ਮੇਨ, ਉੱਥੋਂ ਬੱਚਿਆਂ ਦਾ ਨਗਰ ਕੀਰਤਨ ਆਉਂਦਾ ਹੁੰਦਾ ਵਾ ਤੇ ਉਹ ਫਿਰ ਸਾਰੇ ਪਿੰਡ ਦੇ ਵਿੱਚ ਆਉਂਦਾ ਹੁੰਦਾ ਵਾ ਤੇ ਉਹ ਮੇਲਾ ਹੁੰਦਾ ਵਾ।
ਹੂੰ।
ਹੋਰ ਤੇ ਹਨਾ ਹੋਰ ਕੋਈ ਨਹੀਂ ਹੁੰਦਾ।
ਉਹ ਮੇਲਾ ਕਾਹਦਾ ਹੁੰਦਾ ਨਗਰ ਕੀਰਤਨ ਬਸ।
ਨਗਰ ਕੀਰਤਨ ਹੁੰਦਾ ਵਾ ਤੇ ਉਹ ਨਗਰ ਕੀਰਤਨ ਵੀ ਸਾਰੇ ਗੁਰਦੁਆਰਿਆਂ 'ਚ ਜਾਣਾ ਹੁੰਦਾ ਵਾ ਤੇ ਦੁਕਾਨਾਂ ਦੁਕਾਨਾਂ ਨਹੀਂ ਲੱਗਦੀਆਂ ਕੋਈ ਵੀ, ਤੇ ਤਾਂ ਕਰਕੇ। ਤੇ ਹੁਣ ਆਪਾਂ ਚੌਲ ਲਈਏ ਬਣਾ, ਤੜਕਾ ਲਈਏ ਲਾ। ਤੇ ਅੱਜ ਮੌਸਮ ਬਹੁਤ ਠੰਡਾ, ਮਤਲਬ ਕਿ ਸਰਦੀਆਂ ਦੀ ਸ਼ੁਰੂਆਤ ਜਿਹੜੀ ਆ ਹੌਲੀ ਹੌਲੀ ਹੋਣ ਲੱਗ ਪਈ ਆ। ਤੇ ਪ੍ਰਭ ਅੱਜ ਸਵੇਰ ਦਾ ਦੁੱਧ ਬਾਹਰ ਪਿਆ ਹੀ, ਦੁੱਧ ਨਹੀਂ ਰੱਖਿਆ ਤੂੰ ਪੁੱਤ, ਦੁੱਧ ਰੱਖਦੇ ਫਰਿੱਜ 'ਚ। ਜਗਰੂਪ ਡਿਊਟੀਓਂ ਗਏ ਆ ਤੇ ਉਹ ਪੈ ਗਏ ਲੰਮੇ, ਹਾਂ ਖਰਾਬ ਕਰਦੇ ਗੰਦਗੀ ਲਾਦੇ।
ਰਾਤੀ ਰੱਖਾਂਗੇ ਸੌਣ ਲੱਗੇ।
ਤੇ ਅਸੀਂ ਮਾਂ ਪੁੱਤ ਜਿਹੜੇ ਨਾ ਅਸੀਂ ਇਦਾਂ ਹੀ ਕਰਦੇ ਰਹਿੰਦੇ। ਹੁਣ ਇਹਨੂੰ ਨਾ ਹੁਣ ਇੱਧਰ ਦੇਖੋ, ਹੁਣ ਇਹਨੇ ਨਾ ਮੇਰੇ ਤੋਂ ਪੱਕਾ ਹੁਣ ਇਹਨੇ ਮੇਰੇ ਤੋਂ ਗਾਲਾਂ ਖਾਣੀਆਂ ਇੱਕ ਹਿਸਾਬ ਦੀਆਂ ਤੇ ਫੇਰ ਇਹਨੇ ਹਟਣਾ। ਪਤਾ ਕਿੱਦਾਂ? ਇਹਨੂੰ ਪਤਾ ਵੀ ਹੈ ਕਿ ਮੇਰਾ ਮੰਡੇ ਪੇਪਰ ਆ ਸਾਇੰਸ ਦਾ ਤੇ ਹੈ ਵੀ ਟਫ ਆ। ਤੇ ਇਹ ਇੱਕ ਫੁੱਲ ਬੜੀਆਂ। ਅੱਛਾ ਗੱਲ ਹੁੰਦੀ ਸੀਗੀ ਵੀ ਇਹਨੇ ਨਾ ਹੱਥ 'ਚ ਫੜਿਆ ਫੋਨ ਤੇ ਬੜੇ ਚਿਰ ਦਾ ਇਹਦਾ ਇਰਾਦਾ ਕਿ ਮੰਮਾ ਮੇਰੇ ਤੋਂ ਵੀਡੀਓ ਬਣਾਉਣ ਡਏ ਆ ਤੇ ਇਹਦੇ ਆਰੇ ਆਰੇ ਮੈਂ ਵੀ ਆਪਦਾ ਵਿੱਚ ਦਾਅ ਲਾ ਲਾਂ। ਜਵਾਕ ਹੀ ਵੇਖ ਲਓ ਕਿੰਨੇ ਦਾਅ ਲਾਉਂਦੇ ਆ ਵੀ ਹੁਣ ਮੇਰਾ ਦਾਅ ਲੱਗਣ ਡਿਆ ਤੇ ਮੈਂ ਲਾ ਕੇ ਤੇ ਜਿੰਨਾ ਚਿਰ ਮੰਮਾ ਦੀ ਵੀਡੀਓ ਬਣਨ ਡਈ ਆ ਤੇ ਮੈਂ ਨਾਲ ਦੂਸਰੇ ਹੱਥ 'ਚ ਫੋਨ ਫੜ ਕੇ ਦੂਜਾ ਪਾਪਾ ਵਾਲਾ ਤੇ ਉਹਦੇ ਚ ਅਗਲਾ ਜਨਾਬ ਨਹੀਂ ਪਾਇਆ।
ਮਿਰਚ ਅਦਰਕ ਪਾਇਆ ਜੇ?
ਤੇ ਇੱਕ ਤੇ ਜਵਾਕਾਂ ਨੂੰ ਇਹ ਬੜੀ ਪ੍ਰੋਬਲਮ ਆ ਕਿ ਅਦਰਕ ਨਹੀਂ ਖਾਣਾ, ਅਦਰਕ ਸਾਨੂੰ ਅਦਰਕ ਤੋਂ ਬਿਨਾਂ ਸਬਜ਼ੀ ਨਹੀਂ ਸਵਾਦ ਲੱਗਦੀ, ਇਹ ਅਦਰਕ ਖਾਂਦੇ ਨਹੀਂ ਆ। ਤੇ ਇਹ ਕੰਬੀਨੇਸ਼ਨ ਜਾਂ ਮੈਨੂੰ ਨਹੀਂ ਲੱਗਦਾ ਸੈੱਟ ਹੋਊਗਾ। ਵੈਸੇ ਬੱਚਿਆਂ ਨੂੰ ਨਾ ਹਰ ਇੱਕ ਚੀਜ਼ ਖਵਾਉਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ। ਤੇ ਇਹ ਮੈਂ ਮੈਂ ਪਾ ਦਿੰਦੀ ਜ਼ਹਿਰ ਵੀ ਖਾ ਕੇ ਖਾ ਕੇ ਵੇਖੀ ਆ ਕਿਸੇ ਦਿਨ ਸ਼ਰਮ ਨਹੀਂ ਆਉਂਦੀ ਤੈਨੂੰ, ਏਦਾਂ ਬੋਲੀ ਨਾ ਲੱਗਣ ਦੀ ਕਿ ਲੱਗਦੇ।
ਜ਼ਹਿਰ ਵੀ ਜ਼ਹਿਰ ਵੀ ਆਂਦੇ ਮੈਂ ਪਾ ਦੇਣੀ, ਆਂਦੇ ਮੈਂ ਪਾ ਦੇਣੀ। ਆਂਦੇ ਮੈਂ ਪਾ ਦਿੰਨੀ।
ਤੇ ਮੈਂ ਮੈਂ ਇਹ ਨਹੀਂ ਕਿਹਾ, ਮੈਂ ਕਿਹਾ ਹਰ ਇੱਕ ਚੀਜ਼, ਹਰ ਇੱਕ ਚੀਜ਼ ਮਤਲਬ ਕਿ ਸਬਜ਼ੀ ਭਾਜੀਆਂ ਜਿਹੜੀਆਂ ਬਣਦੀਆਂ, ਜਿਹਦੇ ਵਿੱਚ ਜਿਵੇਂ ਹਰੀ ਮਿਰਚ, ਲੂਣ ਔਰ ਦੂਜਾ ਅਦਰਕ, ਲਸਣ, ਇਹ ਚੀਜ਼ਾਂ ਖਾਣੀਆਂ ਚਾਹੀਦੀਆਂ।
ਪਰ ਇੱਕ ਚੀਜ਼ ਨਹੀਂ ਖਾਣੀ ਚਾਹੀਦੀ।
ਇਹਦੇ ਵਿੱਚ ਯਾਰ ਉਹ ਪੈ ਗਈ ਕਾਲੇ ਕਾਲੇ ਜਿਹੇ ਜੀਵ ਹੋਣੀ, ਮੈਨੂੰ ਕਿਉਂ ਆ ਗਈ।
ਚਲੋ ਰਹਿਣ ਦੋ ਫਿਰ।
ਤੇ ਚਲੋ ਗਾਇਸ, ਹੁਣ ਮੈਂ ਚੌਲ ਬਣਾ ਲਾਂ ਤੇ ਇਹਨੂੰ ਮੈਂ ਪੜ੍ਹਨ ਬਿਠਾ ਲਾਂ, ਨਹੀਂ ਤੇ ਇਹਨੇ ਤੇ ਬਹਾਨਾ ਫੜਿਆ ਹੀ ਆ। ਤੇ ਇਹ ਥੋੜਾ ਟਾਈਮ ਪੜ੍ਹ ਲਏ, ਆਪਾਂ ਚੌਲ ਬਣਾ ਲਈਏ ਤੇ ਫਿਰ ਮਿਲਦੇ ਥੋੜ੍ਹੀ।
ਤਾਂ ਮੈਂ ਸਬਜ਼ੀ ਰੋਟੀ ਨਹੀਂ ਆਟਾ ਉਹਨੇ ਦੇ ਦਿੱਤਾ।
ਜੋ ਧਰਮ ਪਾਇਆ ਤਿਸ ਜਨ ਕਾ ਸੇ ਨਾਮ ਹਰਿ ਕੈ ਲਾਗੇ।
ਲਾੜੀ ਨੂੰ ਲੱਗਾ ਜੇ।
ਕਹ ਨਾਨਕ ਕੈ ਸੁਖ ਹੋਆ, ਤਿਸ ਘਰ ਅਨਹਦ ਵਾਜੇ।
ਮੰਮੀ ਮੈਨੂੰ ਕਰੀ ਜਾਂਦੀ ਆ, ਅਹੇ ਉਹਦੀ ਅੱਜ ਡਿਊਟੀ ਤੇ ਜਾਣ ਦੀ ਸੀ, ਉਹ ਅੱਜ ਘਰੇ ਕਿੱਦਾਂ ਨੇ ਛੁੱਟੀ ਲਈ ਤੇ ਝੂਠ ਮਾਰਦੀ ਆ ਇਹ।
ਆਨੰਦ ਸੁਣੋ ਬੜ ਭਾਗੀ,
ਆਂਦੀ ਮੈਂ ਇਹ ਵੀਰਵਾਰ ਗਈ, ਵੀਰਵਾਰ ਉਹਦੀ ਜਾਣ ਦੀ ਸੀਗੀ, ਅੱਜ ਉਹਦੀ ਫੇਰ ਇਹ
ਅੱਜ ਤੇ ਮੈਂ ਗਈ ਦਾ
ਸਗਲ ਮਨੋਰਥ ਪੂਰੇ।
ਜਾਂਦੀ ਆ। ਮੈਂ ਤਾਂ ਬੁੱਧਵਾਰ ਗਈ ਹੋਣੀ ਆ।
ਪਾਰ ਬ੍ਰਹਮ ਪ੍ਰਭ ਪਾਇਆ।
ਇਸੇ ਤਰ੍ਹਾਂ ਆਪਾਂ ਧਰੇ ਆ ਚਣੇ ਤੇ ਆਟਾ ਆਪਾਂ ਲਿਆ ਏ ਗੁੰਨ, ਤੇ ਹੁਣ ਆਪਾਂ ਬਸ ਫੁਲਕੇ ਪਕਾਉਣੇ ਆ। ਤਵਾ ਆਪਾਂ ਦਿੱਤਾ ਹੈ ਧੋ। ਹਮੇਸ਼ਾ ਹਰੇਕ ਚੀਜ਼ ਨੂੰ ਧੋ ਕੇ ਯੂਜ਼ ਕਰਨਾ ਚਾਹੀਦਾ, ਕਿਉਂਕਿ ਸਾਡੇ ਕਈ ਵਾਰ ਇੱਥੇ ਆਪਾਂ ਦੇਖਦੇ ਹਾਂ ਕਿ ਹਰੇਕ ਦੀ ਕਿਚਨ 'ਚ, ਮੈਂ ਲਾਇਆ ਹਿਸਾਬ, ਹਰ ਇੱਕ ਦੀ ਕਿਚਨ ਦੇ ਗੈਸ ਦੇ ਨੀਚੇ ਪੱਕਾ ਛਿਪਕਲੀ ਹੁੰਦੀ ਹੁੰਦੀ ਆ। ਤੇ ਇਸ ਕਰਕੇ ਤੁਸੀਂ ਸਾਰੀਆਂ ਚੀਜ਼ਾਂ ਨੂੰ ਧੋ ਧੋ ਕੇ ਯੂਜ਼ ਕਰਿਆ ਕਰੋ, ਹਰ ਇੱਕ ਬਰਤਨ ਨੂੰ ਧੋ ਕੇ। ਤੇ ਚਣਿਆਂ ਦੀ ਸਬਜ਼ੀ ਆਪਣੀ ਗਈ ਆ ਬਣ, ਤੇ ਪ੍ਰਭ ਪਤਾ ਨਹੀਂ ਕਿੱਧਰੋਂ ਆਇਆ ਬਾਹਰ। ਪ੍ਰਭ ਕਿੱਧਰੋਂ ਆਇਆ ਵਾ? ਤੇ ਹਾਂ, ਉਹ ਬਾਹਰ ਫੋਨ ਅੰਦਰ ਚਲੇ ਗਿਆ। ਤੇ ਹੁਣ ਸਬਜ਼ੀ ਆਪਣੀ ਗਈ ਆ ਆਲਮੋਸਟ ਬਣ, ਤੇ ਹੁਣ ਆਪਾਂ ਲੱਗੇ ਆ ਫੁਲਕੇ ਬਣਾਉਣ ਵਾਸਤੇ। ਫੁਲਕੇ ਬਣਾਉਣ ਵਾਸਤੇ ਇੱਕ ਤੇ ਆਹ ਆਪਣਾ ਪਤਾ ਨਹੀਂ ਕੀ ਕਰਦਾ ਰਹਿੰਦਾ ਰੈਗੂਲੇਟਰ। ਤੇ ਅੱਜ ਸਵੇਰ ਦੀ ਵੀਡੀਓ ਆਪਣੇ ਤੋਂ ਬਣੀ ਨਹੀਂ, ਤੇ ਕਿਉਂਕਿ ਮੀਂਹ ਪੈਂਦਾ ਰਿਹਾ, ਤੇ ਰੋਟੀ ਖਾ ਕੇ ਆਪਾਂ ਗਏ ਸੌਂ ਤੇ ਘੁੰਮ ਫਿਰ ਆਈ ਆ।
ਹਾਂ, ਕੀ ਵੇਹਨੀ ਆ? ਘੁੰਮ ਫਿਰ ਆਈ ਆ।
ਕਿੱਥੋਂ ਕਿੱਥੇ ਕੁ ਗਈ ਸੀ?
ਉਹ ਬੜਾ ਭੱਜੀ ਇੱਕ ਤੂਰੇ ਮਗਰ, ਮੈਂ ਇਹਦੇ ਮਗਰ ਮਗਰ, ਇੱਕ ਦੂਰੇ ਦੇ ਮਗਰ ਮਗਰ।
ਹੂੰ एक कतूरे के पीछे, तुम इसके पीछे।
ਉਹ ਨਿੱਕਾ ਜਿਹਾ ਵਿਚਾਰਾ ਨਾ ਐਡਾ ਕੁ, ਇਹਨੇ ਵੇਖ ਲਿਆ ਕਿਤੇ, ਉਹ ਇਹਦੇ ਗਾੜੀ ਲਾ ਕੇ ਭੱਜ ਗਿਆ ਇਹ ਮਗਰ।
ਹਾਂ।
ਇਹ ਆਹ ਨਿੱਕੀ ਡੇਰੀ ਬਾਬਾ ਜੱਸਾ ਸਿੰਘ ਜੀ ਦੇ ਗੁਰਦੁਆਰੇ ਤਾਈਂ ਭੱਜੀ ਗਈ ਏ।
ਹੂੰ ਇਹ ਦੋਸਤੀ ਬਣਾਉਂਦੀ ਹੋਣੀ ਹੈ ਨਾ।
ਆ ਖੁੱਲੀ ਛੱਡੀ, ਖੁੱਲੀ ਛੱਡੀ।
ਹਾਂ ਹਾਂ ਹੂੰ ਅੱਛਾ, ਤਾਈਓ ਫਿਰ ਉਹ ਦੋਸਤੀ ਬਣਾਉਂਦੀ ਹੋਣੀ ਹੈ ਨਾ। ਤੇ
ਇਹ ਮੈਂ ਇਹਨੂੰ ਉੱਚੀ ਉੱਚੀ ਸਨੋਈ ਸਨੋਈ ਕਰਦਾ, ਇਹਨੂੰ ਇਹੀ ਖਣੀ ਹੱਲਾ ਸ਼ੇਰੀ ਦੇਣ ਦਿਆ ਮੈਨੂੰ ਵੀ ਹਲਾਸ਼ ਹਲਾਸ਼ ਕਰਨ ਦਿਆ।
ਆਹੋ ਆਹੋ ਆਹੋ, ਉਹ ਭੱਜਦੀ ਹੋਣੀ ਆ।
ਹੁਣੇ ਮੈਂ ਹਲਾਸ਼ ਕਹਿ ਤਾ ਨਾ, ਇਹਨੇ ਭ- ਭੌਂਕਣ ਲੱਗ ਪੈਣਾ ਬਾਹਰ ਨੂੰ। ਸਨੋਈ ਹਲਾਸ਼,
ਅੱਜ ਪ੍ਰਭ ਆਪਣਾ ਕਿਸੇ ਕੰਮ ਦਾ ਨਹੀਂ ਆ, ਇੰਨਾ ਸੁੱਕਾ ਨਿਕਲਣ ਦਿਆ ਨਾ, ਇੰਨਾ ਆਟਾ ਨਹੀਂ ਜਿੰਨਾ ਸੁੱਕਾ ਨਿਕਲ।
ਸਨੋਈ ਹਲਾਸ਼ ਹਾਂ।
ਕੀ ਕਰਨ ਦਿਆ ਯਾਰ, ਨਾ ਕਰ ਉਹ ਗੱਲ।
ਵੇਲਾ ਮੈਂ ਕਿਹਾ ਸੀ ਨਾ,
ਹਾਂ, ਉਹ ਗੱਲ ਤੂੰ ਮਾੜਾ ਜਿਹਾ ਨੂੰ ਕਹਿ ਦਿੰਦਾ ਨਾ ਤੇ ਉਹ ਉਸੇ ਭੂਏ ਹੋ ਜਾਂਦੀ ਆ, ਭੱਜਣ ਲੱਗ ਪੈਂਦੀ ਬਾਹਰ।
ਸਿਟ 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 ਸਿਟ।
ਤੇ ਮੰਮੀ ਕੀ ਔਲਾ ਵਾ ਸੁਣੋ, ਚੱਲ ਬਾਹਰ ਪ੍ਰਭ, ਕਿਚਨ ਚ ਨਾ ਵਾੜਿਆ ਕਰ, ਤੈਨੂੰ ਮੈਂ ਦੱਸਿਆ ਹੀ। ਚੱਲ ਇਹਨੂੰ ਬਾਹਰ ਲਾ।
ਕਿਚਨ ਚ ਨਹੀਂ ਵੜਨਾ, ਠੀਕ ਆ?
ਨਹੀਂ ਪੁੱਤ, ਰੋਟੀ ਬਣਾਉਣੀ ਹੁੰਦੀ, ਤੈਨੂੰ ਪਤਾ ਹੈਗਾ ਫਿਰ।
ਬਹਿ ਜਾ ਇੱਥੇ।
ਚੱਲ ਬਾਹਰ ਭੱਜ ਜਾ। ਤੇ ਮੰਮੀ ਗਏ ਸੀਗੇ ਅਨੰਦਪੁਰ ਸਾਹਿਬ ਲਾ ਫੇਰ।
ਆ ਗਈ।
ਚੱਲ ਚੱਲ ਬਾਹਰ, ਚੱਲ ਬਾਹਰ। ਗੱਲ ਉਹ ਨਹੀਂ ਹੁੰਦੀ, ਇਹ ਚ ਵਾਲ ਆਉਂਦੇ, ਮੈਂ ਥੱਪੜ ਮਾਰੂੰਗੀ ਕੰਨ ਤੇ।
ਹਾਏ,
ਚੱਲ ਬਾਹਰ। ਇਹਨੂੰ ਬੰਨ, ਇਹਨੂੰ ਬੂਹੇ ਦੇ ਨਾਲ ਬੰਨ, ਬਾਹਰ ਆਂਡੇ ਦੇ ਨਾਲ।
ਹਮ ਮਾਸੂਮ ਹੈ ਭਾਈ।
ਪੁੱਤ ਨਹੀਂ ਬੰਨ ਸੋਹਣਾ, ਸਿਰ ਦੀ ਵੱਜੀ ਆ ਨਾ।
ਚਲੋ ਤੁਸੀਂ ਕਰੋ, ਮੈਂ ਫੜੀ ਆ।
ਹੁਣ ਤੂੰ ਆਪਣੇ ਵਾ- ਕੱਪੜਿਆਂ ਨਾਲ ਸਾਰੇ ਵਾਲ ਲਾਉਣ ਡਿਆ ਵਾ।
ਨਹੀਂ ਲੱਗਦੇ, ਮੈਂ ਤੁਹਾਨੂੰ ਦੱਸਣ।
ਸਾਡੇ ਘਰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਇੱਕੋ ਹੀ ਲੜਾਈ ਹੁੰਦੀ ਆ। ਜਿਹੜੀ ਸਵੇਰ ਦੀ ਵੱਜੀ ਸੀ ਨਾ ਤੇ ਚੈਨ ਦਾ ਸਾਹ ਸੀਗਾ ਮੈਨੂੰ ਵੀ ਤੇ ਤੈਨੂੰ ਵੀ।
ਹੂੰ ਹੂੰ
ਤੇ ਹੁਣ ਬਸ ਇਹਦਾ ਇਹੋ ਕੰਮ ਆ, ਹੁਣ ਇਹਨੇ ਖੋਲਤੀ ਆ ਨਾ। ਮੈਂ ਇਹਨੂੰ ਕਿਹਾ ਸੀ ਵੀ ਦਸ ਮਿੰਟ ਸਿਰਫ ਉਹਨੂੰ ਵਾਸ਼ਰੂਮ ਕਰਨ ਵਾਸਤੇ ਖੋਲ ਤੇ ਫੇਰ ਬੰਨ। ਚੱਲ ਬਾਹਰੋਂ ਘੁੰਮ ਫਿਰ ਆਈ, ਜਦੋਂ ਆਪਾਂ ਜਾਣਾ ਉਦੋਂ ਘੁੰਮ ਫਿਰ ਆਊਗੀ।
ਉਦੋਂ ਕੌਣ ਫੇਰ ਆਊਗੀ ਜਿਹੜੀ ਗੱਲ ਕਰਨ ਵਾਲੀ।
ਆਹ ਉਹਨਾਂ ਟਾਈਮ ਇਹਨੂੰ ਫੇਰ ਬੰਨ ਦੇ। ਤੇ ਮੰਮੀ ਗਏ ਸੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਵਾਸਤੇ, ਉਹ ਗਏ ਉੱਥੋਂ ਆ ਤੇ ਉਹ ਮਾਂ ਪੁੱਤ ਦਾ ਬੈਠੇ ਗੱਲਾਂ ਬਾਤਾਂ ਕਰਦੇ ਆ।
ਫੇਰ ਆ ਕਰੇ ਆ
ਅਸੀਂ ਮਾਂ ਪੁੱਤ ਬੈਠੇ ਇੱਥੇ ਰੋਟੀਆਂ ਬਣਾਉਂਦੇ ਆ ਤੇ ਵੀਡੀਓ ਬਣਾਉਂਦੇ ਆ।
ਇਹ ਆ ਆ।
ਫਿਰ ਸਾਡਾ ਨਾ ਲੱਗ ਨਹੀਂ ਲੱਗਦੇ ਤੇ ਰੋਟੀ ਲਈ ਆਪਾਂ ਬਣਾ ਤੇ ਫਿਰ ਮਿਲਦੇ ਆ ਆਪਾਂ ਥੋੜੀ ਦੇਰ, ਥੋੜੀ ਦੇਰ ਕੀ ਹੁਣ ਸਵੇਰੇ ਹੁਣ ਮਿਲਦੇ ਆ ਆਪਾਂ ਤੁਹਾਨੂੰ ਸਵੇਰੇ ਤੇ ਨਵੀਂ ਵੀਡੀਓ ਦੇ ਨਾਲ। ਅੱਜ ਦਾ ਜਿੱਦਾਂ ਦਾ ਵੀ ਵਲੌਗ ਹੈ, ਜਿੰਨਾ ਕੁ ਵੀ ਵਲੌਗ ਹੈ, ਇਹਨੂੰ ਐਕਸੈਪਟ ਕਰਿਓ। ਤੇ ਅੱਜ ਦੇ ਦਿਨ ਦੀ ਰੂਟੀਨ ਸਾਡੀ ਇਹੋ ਹੀ ਕਿ ਪ੍ਰਭ ਸੀਗਾ ਘਰੇ, ਪ੍ਰਭ ਨੇ ਪੜ੍ਹਿਆ ਪੇਪਰ, ਮੈਂ ਕਰਕੇ ਰੋਟੀ ਪਾਣੀ ਖਾ ਕੇ ਤੇ ਆਪਾਂ ਗਏ ਸੌਂ। ਸੌਣ ਤੋਂ ਬਾਅਦ ਜਦੋਂ ਉੱਠੇ ਤੇ ਬਣਾਈ ਚਾਹ ਤੇ ਪੀਤੀ, ਤੇ ਪੀ ਕੇ ਤੇ ਫੇਰ ਆਪਾਂ ਬੱਚੇ ਪੜ੍ਹਾਉਣ ਲੱਗ ਪਏ, ਜਿਹੜੇ ਕਿ ਤੁਹਾਨੂੰ ਪਤਾ ਹੀ ਆਪਣੀ ਡੇਲੀ ਦੀ ਰੂਟੀਨ ਆ। ਤੇ ਹੁਣ ਆਪਾਂ ਆ ਗਏ ਕਿਚਨ ਦੇ ਵਿੱਚ। ਸਬਜ਼ੀ ਅੱਜ ਆਪਾਂ ਟਾਈਮ ਨਾਲ ਲਿਆਂਦੀ ਸੀ, ਇਸ ਕਰਕੇ ਆਪਾਂ ਟਾਈਮ ਨਾਲ ਹੀ ਵਿਹਲੇ ਹੋ ਗਏ ਆ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ? Bye bye. ਇਸ ਮੈਂ ਵੀਡੀਓ ਦੀ ਕਰਦੀ ਕਰਕੇ ਹਟੀ ਸੀਗੀ ਐਂਡਿੰਗ। ਤੇ ਰੋਟੀਆਂ ਅਜੇ ਸਿਰਫ ਤਿੰਨ ਫੁਲਕੇ ਬਣਾਏ ਤੇ ਆਪਣਾ ਗੈਸ ਜਿਹੜਾ ਵਾ ਉਹ ਹੋ ਗਿਆ ਖਤਮ। ਤੇ ਹੁਣ ਜਿਹੜਾ ਕਿ ਆਪਾਂ ਰੋਟੀਆਂ ਬਣਾਉਣੀਆਂ ਸੀ, ਹੁਣ ਆਂਢ ਗੁਆਂਢੋਂ ਵੀ ਸਿਲੰਡਰ ਪੁੱਛ ਲਿਆ, ਕਿਤੇ ਨਹੀਂ ਮਿਲਿਆ। ਸਭ ਦੇ ਕਹਿਣ ਦਾ ਕਿ ਸਾਡੇ ਇੱਕ ਇੱਕ ਹੀ ਆ, ਇੱਕ ਇੱਕ ਹੀ ਆ। ਤੇ ਹੁਣ ਆਪਾਂ ਗੁਆਂਢੀਆਂ ਦੇ ਘਰੋਂ ਤਿੰਨ ਚਾਰ ਫੁਲਕੇ ਬਣਾ ਕੇ ਲਿਆਵਾਂ। ਫੁਲਕੇ ਮੈਂ ਬਣਾ ਕੇ ਵੇਲ ਕੇ ਰੱਖ ਲਏ ਆ ਤੇ ਬਸ ਹੁਣ ਇੱਦਾਂ ਜਾਵਾਂਗੇ ਤੇ ਗੈਸ ਦੇ ਉੱਪਰ ਬਣਾ ਲਿਆਵਾਂਗੇ। ਤੇ ਹੁਣ ਵੇਖਦੇ ਸੁਬਾਹ ਕੀ ਹੁੰਦਾ ਵਾ। ਫਿਲਹਾਲ ਤੇ ਇਹ ਇੱਦਾਂ ਹੀ ਟਾਈਮ ਪਾਸ ਕਰਨਾ ਪੈਣਾ ਵਾ। ਮੈਂ ਇਹਨਾਂ ਨੂੰ ਬੜੇ ਦਿਨਾਂ ਦੀ ਕਹਿੰਦੀ ਸਿਲੰਡਰ ਭਰਾ ਲਈਏ, ਭਰਾ ਲਈਏ, ਭਰਾ ਲਈਏ। ਰੋਜ਼ ਅੱਜ ਜਾਂਦੇ ਹਾਂ, ਕੱਲ੍ਹ ਜਾਂਦੇ ਹਾਂ ਤੇ ਬਸ ਇਹੋ ਕਹਿ ਕੇ ਟਾਈਮ ਜਿਹੜਾ ਵਾ ਉਹ ਲੰਘਾ ਦਿੰਦੇ ਆ। ਪਤਾ ਵੀ ਹੈਗਾ ਕਿ ਜਦੋਂ ਬਾਅਦ ਵਿੱਚ ਜ਼ਰੂਰਤ ਪਈ ਤੇ ਫਿਰ ਆਪਣਾ ਕੰਮ ਵੀ ਨਹੀਂ ਸੈਟਿੰਗ ਆਉਣੀ। ਤੇ ਹੁਣ ਇੰਡਕਸ਼ਨ ਵੀ ਆਪਣਾ ਜਿਹੜਾ ਉਹ ਖਰਾਬ ਹੋਇਆ ਵਾ, ਅਗਰ ਉਹ ਚੱਲਦਾ ਹੁੰਦਾ ਤੇ ਫਿਰ ਤੇ ਆਪਾਂ ਕੁਛ ਨਾ ਕੁਛ ਕਰ ਲੈਣਾ ਸੀ, ਉਹਦੇ 'ਤੇ ਬਣਾ ਲੈਣੇ ਫੁਲਕੇ। ਇੰਡਕਸ਼ਨ ਨੂੰ ਖਰਾਬ ਹੋਏ ਨੂੰ ਕਾਫੀ ਟਾਈਮ ਹੋ ਗਿਆ ਵਾ। ਤੇ ਹੁਣ ਆਪਾਂ ਬਸ ਰੋਟੀਆਂ ਹੁਣ ਬਣਾ ਲਈਏ, ਸੁਬਾਹ ਚਾਹ ਦੇ ਟਾਈਮ 'ਤੇ ਵੇਖਦੇ ਕੀ ਹੁੰਦਾ, ਫਿਰ ਗੁਆਂਢੀਆਂ ਘਰੋਂ ਬਣਾ ਲਵਾਂਗੇ। ਇਹ ਕਿ ਆਂਢ ਗੁਆਂਢ ਬਣਾ ਕੇ ਰੱਖੀ ਹੋਵੇ ਨਾ, ਆਂਢ ਗੁਆਂਢ ਜਿਹੜਾ ਵਾ ਵੇਲੇ ਕੁਵੇਲੇ ਲੋੜ ਪੈਣ 'ਤੇ ਕੰਮ ਆਉਂਦਾ ਵਾ। ਅਤੇ ਉਹਨਾਂ ਨੇ ਵੇਖੋ ਉਹ ਨਹੀਂ ਸ ਮਤਲਬ ਕਿ ਅਸੀਂ ਉਹਨਾਂ ਨੂੰ ਕੋਈ ਜ਼ਰੂਰਤ ਹੋਵੇ ਤਾਂ ਅਸੀਂ ਨਹੀਂ ਕੋਈ ਵੀ ਨਾਂਹ ਕਰਨੀ, ਅਤੇ ਸਾਨੂੰ ਕੋਈ ਜ਼ਰੂਰਤ ਹੋਵੇ ਤਾਂ ਅਸੀਂ ਉਹ ਉਹਨਾਂ ਨੇ ਨਹੀਂ ਨਾਂਹ ਕਰਨੀ। ਹੁਣ ਆਪਾਂ ਜਾਈਏ ਅਤੇ ਜਲਦੀ ਜਲਦੀ ਫੁਲਕੇ ਬਣਾ ਕੇ ਲਿਆਈਏ ਅਤੇ ਫਿਰ ਮਿਲਦੇ ਤੁਹਾਨੂੰ ਸਵੇਰੇ, ਠੀਕ ਆ।